ਚ ਬਾਪੂ ਸੋਹਣ ਸਿੰਘ ਸੀਤਲ ਹੋਰਾਂ ਦਾ ਜੀਵਨ ਪੜ੍ਹੀਏ, ਉਹਨਾਂ ਨੇ ਇੱਕ ਘਟਨਾ ਦਾ ਜ਼ਿਕਰ ਕੀਤਾ। ਉਹ ਕਹਿੰਦੇ ਵੀ ਰਾਜਸਥਾਨ ਦੇ ਕਿਸੇ ਪਿੰਡ ਵਿੱਚ ਕੋਈ ਸਮਾਗਮ ਤੇ ਉਸ ਮੇਲੇ ਤੇ ਅਸੀਂ ਢਾਡੀ ਵਾਰਾਂ ਗਾਉਣ ਵਾਸਤੇ ਗਏ। ਜਦੋਂ ਢਾਡੀ ਵਾਰਾਂ ਗਾਈਆਂ, ਉਹਦੇ ਤੋਂ ਬਾਅਦ ਇੱਕ ਕਮਰੇ ਵਿੱਚ ਸਾਨੂੰ ਪ੍ਰਬੰਧਕਾਂ ਨੇ ਬਿਠਾ ਲਿਆ। ਪਹਿਲੇ ਸਮੇਂ ਸੀ ਜਦੋਂ ਕਹਿੰਦੇ ਵੀ ਸਾਡੇ ਕੋਲ ਕਿਸੇ ਨੇ ਆਉਣਾ ਤੇ ਪੰਚਾਇਤਾਂ ਆਉਂਦੀਆਂ ਸੀ ਪਿੰਡਾਂ ਦੀਆਂ, ਉਹ ਮਾਣ ਸਤਿਕਾਰ ਕਰਦੇ ਵੀ ਅਸੀਂ ਬਾਪੂ ਜੀ ਹੋਰਾਂ ਦਾ ਇੰਨੇ ਨਾਮਵਰ ਢਾਡੀ ਆ, ਤੇ ਨਾ ਤੇ ਕੋਈ ਉਹਦਾ ਫੋਨ ਹੁੰਦਾ ਸੀ ਵੀ ਕਿਸੇ ਨਾਲ ਸੰਪਰਕ ਕਰਨਾ। ਇਸ ਕਰਕੇ ਉਹ ਪੰਚਾਇਤਾਂ ਜਿਹੜੀਆਂ ਸੀ ਉਹ ਪਿੰਡਾਂ ਦੀਆਂ ਆਉਂਦੀਆਂ ਤੇ ਬਹੁਤੇ ਐਸੇ ਸਮਾਗਮ ਜਿਹੜੇ ਪੱਕੀ ਡਾਇਰੀ ਤੇ ਲਿਖੇ ਹੁੰਦੇ ਵੀ ਐਸ ਹਾੜ ਨੂੰ ਇੱਥੇ ਮੇਲਾ ਤੇ ਉੱਥੇ ਜਾਣਾ। ਖੈਰ ਕਹਿੰਦੇ ਅਸੀਂ ਬੈਠੇ ਤੇ ਉੱਥੇ ਪੰਚਾਇਤ ਆਈ ਕਿਸੇ ਪਿੰਡ ਦੀ, ਉਹ ਦਾਨੇ ਬੰਦੇ ਸਨ। ਉਹਨਾਂ ਨੇ ਆਖਿਆ ਵੀ ਬਾਪੂ ਜੀ, ਇਸ ਤਰੀਕ ਨੂੰ ਸਾਨੂੰ ਜੇ ਤੁਸੀਂ ਦਿਨ ਦੇ ਦਿਓ। ਤੇ ਕਹਿੰਦੇ ਵੀ ਜਿਹੜਾ ਸਾਥੀ ਸੀ, ਮੈਂ ਆਖਿਆ ਵੀ ਵੇਖ ਕੇ ਦੱਸ। ਉਹਨੇ ਜਦੋਂ ਉਹ ਡਾਇਰੀ ਕੱਢੀ, ਵੇਖਿਆ ਤੇ ਉਹ ਕਹਿੰਦਾ ਜੀ ਇਹ ਦਿਨ ਤੇ ਆਪਣੇ ਕੋਲ ਵਿਹਲਾ ਸਮਾਂ ਹੈ ਨਹੀਂ। ਤੇ ਮੈਂ ਉਸ ਦਾਨੇ ਪੁਰਸ਼ ਨੂੰ ਆਖਿਆ ਵੀ ਆਪਾਂ ਹੋਰ ਦਿਨ ਮਿੱਥ ਲਈਏ। ਉਹ ਕਹਿੰਦਾ ਜੀ ਦਿਨ ਤੇ ਹੀ ਚਾਹੀਦਾ। ਜਿਹੜੀ ਅਗਲੀ ਗੱਲ ਉਹਨੇ ਆਖੀ, ਉਹ ਕਹਿੰਦਾ ਜੀ ਕਿੰਨੇ ਪੈਸੇ ਦੇਣੇ ਤੁਹਾਨੂੰ ਉਹਨਾਂ? ਤੇ ਉਸ ਸਮੇਂ ਜੋ ਭੇਟਾ ਕਹਿੰਦੇ ਹੁੰਦੀ ਸੀ ਜਥੇ ਦੀ, ਮੈਂ ਆਖਿਆ ਜੀ ਇੰਨੇ ਪੈਸੇ ਦੇਣੇ ਆ। ਉਹ ਕਹਿੰਦੇ ਵੀ ਛੇਤੀ ਦੇਣੀ ਕਹਿਣ ਲੱਗਾ ਵੀ ਅਸੀਂ ਤੁਹਾਨੂੰ ਇੰਨੇ ਦਿਆਂਗੇ, ਉਹਨਾਂ ਨਾਲੋਂ ਵੱਧ ਦਿਆਂਗੇ, ਵੀ ਤੁਸੀਂ ਸਾਡਾ ਦਿਨ ਜਿਹੜਾ ਹੈ ਉਹ ਤੈਅ ਕਰ ਲਓ। ਮੈਂ ਆਪਣੇ ਸਾਥੀ ਨੂੰ ਆਖਿਆ ਵੀ ਨਾਂ ਲਿਖ ਲਾ। ਹੁਣ ਕਹਿੰਦੇ ਵੀ ਕੁਝ ਸਮਾਂ ਬੈਠੇ ਰਹੇ, ਉਹ ਵੀ ਖੁਸ਼ ਹੋ ਗਏ ਵੀ ਇਹਨਾਂ ਨੂੰ ਦਿਨ ਦੇ ਦਿਓ। ਹੁਣ ਕਹਿੰਦੇ ਵੀ ਜਦੋਂ ਜਾਣ ਲੱਗੇ ਤਾਂ ਉਹਨਾਂ ਨੇ ਫਿਰ ਆਖਿਆ, ਜਿਵੇਂ ਆਪਾਂ ਪੁੱਛਦੇ ਹਾਂ ਨਾ ਵੀ ਹੁਣ ਗਿਆਨੀ ਜੀ ਪੱਕਾ ਵੀ ਤੁਸੀਂ ਆਓਗੇ, ਵੀ ਇਹ ਦਿਨ ਅਸੀਂ ਹੁਣ ਉਹ ਕਹਿੰਦੇ ਵੀ ਪੱਕਾ ਕੋਈ ਨਹੀਂ। ਉਹ ਕਹਿੰਦੇ ਵੀ ਤੁਸੀਂ ਆਪ ਤੇ ਲਿਖਿਆ।
ਆਖਿਆ ਵੀ ਜੇ ਤੁਹਾਡੇ ਨਾਲੋਂ ਕਿਸੇ ਨੇ ਜ਼ਿਆਦਾ ਕੀਮਤ ਦਿੱਤੀ, ਮੈਂ ਉੱਧਰ ਜਾਵਾਂਗਾ, ਤੁਹਾਡੇ ਕੋਲ ਕਿਉਂ ਆਵਾਂਗਾ? ਹੁਣ ਕਹਿੰਦੇ ਉਹਨੂੰ ਸਮਝ ਆ ਗਈ ਵੀ ਇਹਨਾਂ ਨੇ ਸਮਝਾਇਆ ਹੈ ਵੀ ਅਸਲ ਵਿੱਚ ਹਰੇਕ ਚੀਜ਼ ਪੈਸੇ ਨਾਲ ਨਹੀਂ ਤੋਲੀ ਜਾਂਦੀ। ਉੱਥੇ ਜਿਨ੍ਹਾਂ ਦੇ ਨਾਲ ਪਹਿਲਾਂ ਸਾਡੀ ਗੱਲ ਹੋਈ ਆ, ਜਿਨ੍ਹਾਂ ਦੇ ਨਾਲ ਅਸੀਂ ਸਮਾਂ ਮੁਕੱਰਰ ਕੀਤਾ, ਜੇ ਅਸੀਂ ਇੱਦਾਂ ਕਰਨ ਲੱਗੀਏ ਵੀ ਇੱਧਰੋਂ ਸਾਨੂੰ ਚਾਰ ਕੌਡੀਆਂ ਵੱਧ ਮਿਲਣੀਆਂ ਤੇ ਅਸੀਂ ਉੱਧਰ ਨੂੰ ਤੁਰ ਪਈਏ, ਤੇ ਕਹਿੰਦੇ ਵੀ ਸਾਡਾ ਕੀ ਪ੍ਰਭਾਵ ਰਹੇਗਾ। ਉਹ ਗੁਰੂ ਜਿਸ ਦਾ ਅਸੀਂ ਜਸ ਗਾਉਂਦੇ ਹਾਂ, ਉਹਨੇ ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਰੱਖੀ। ਇਸ ਕਰਕੇ ਕੋਈ ਵਿਰਲਾ ਹੈ ਜਿਹੜਾ ਇਸ ਕੀਮਤ ਨੂੰ ਜਾਣਦਾ, ਨਹੀਂ ਤੇ ਆਖਦੇ ਵੀ ਅਸੀਂ ਬਹੁਤੀਆਂ ਚੀਜ਼ਾਂ ਜਿਹੜੀਆਂ ਉਹ ਪੈਸਿਆਂ ਦੇ ਪੱਲੜੂ 'ਚ ਤੋਲਦੇ ਹਾਂ ਵੀ ਇਹਦੀ ਇੰਨੀ ਕੁ ਕੀਮਤ।